ਲਓ ਜੀ, ਗੁੱਡ ਮਾਰਨਿੰਗ। ਇੱਥੇ ਮੈਂ ਉੱਠ ਚੁੱਕੀ ਸੀ ਤੇ ਬਹੁਤ ਹੀ ਨੀਂਦ ਦੇ ਵਿੱਚ ਸੀ, ਕਿਉਂਕਿ ਸਵੇਰੇ ਡੇਢ ਵਜੇ ਦਾ ਟਾਈਮ ਸੀ ਤੇ ਨਾਲ ਹੀ ਮੇਰੇ ਕਰਨ ਉੱਠ ਗਿਆ ਸੀ ਤੇ ਉਹਨੇ ਕਿਹਾ ਕਿ ਮਾਸੀ, ਮੈਂ ਵੀ ਤੁਹਾਡੇ ਨਾਲ ਮੱਥਾ ਟੇਕਣ ਜਾਊਂਗਾ। ਤੇ ਡੇਢ ਵਜੇ ਬੱਚੇ ਦੇ ਵਿੱਚ ਇੰਨੀ ਜ਼ਿਆਦਾ ਸ਼ਰਧਾ, ਤੇ ਨਾਲ ਦੀ ਨਾਲ ਅਸੀਂ ਤਿਆਰ ਹੋ ਕੇ ਨਿਕਲ ਚੁੱਕੇ ਸੀ ਆਪਦੇ ਕ- ਕਮਰੇ ਦੇ ਵਿੱਚੋਂ, ਤੇ ਨਾਲ ਹੀ ਪਿੱਛੇ ਮੇਰੇ ਕਰਨ ਨਿਕਲ ਗਿਆ ਤੇ ਨਾਲ ਹੀ ਮੰਮੀ ਵੀ ਨਿਕਲ ਗਏ ਸੀ, ਨਾਲ ਸਾਡੇ ਦੀਦੀ ਸੀ। ਤੇ ਅਸੀਂ ਸਰਾਂ ਵਿੱਚੋਂ ਨਿਕਲ ਕੇ ਬਾਬਾ ਜੀ ਨੂੰ ਨਮਸਕਾਰ ਕੀਤੀ ਤੇ ਅਸੀਂ ਅੰਦਰ ਚਲੇ ਗਏ। ਤੇ ਤੁਸੀਂ ਵੀ ਸਾਡੇ ਨਾਲ ਸੱਚਖੰਡ ਦੇ ਦਰਸ਼ਨ ਕਰੋ। ਤੇ ਅਸੀਂ ਸੱਚਖੰਡ ਪਹੁੰਚ ਚੁੱਕੇ ਸੀ ਹਜ਼ੂਰ ਸਾਹਿਬ ਗੁਰਦੁਆਰਾ ਦੇ ਵਿੱਚ। ਰਾਤ ਡੇਢ ਵਜੇ ਦਾ ਟਾਈਮ ਹੋਇਆ ਸੀ, ਰਾਤ ਨਹੀਂ, ਸਵੇਰ ਡੇਢ ਵਜੇ ਦਾ ਟਾਈਮ, ਪਹਿਲਾ ਪਹਿਰ। ਤੇ ਮੈਂ ਸੋਚਿਆ ਤੁਸੀਂ ਵੀ ਨਾਲ ਨਾਲ ਦਰਸ਼ਨ ਕਰੋਗੇ। ਤੇ ਇੱਥੇ ਮੰਮੀ ਕਹਿ ਰਹੀ ਸੀ ਕਿ ਚਲੋ ਆਪਾਂ ਸੱਚਖੰਡ ਦੇ ਅੰਦਰ ਪਹਿਲਾਂ ਮੱਥਾ ਟੇਕ ਲੈਂਦੇ ਹਾਂ। ਤੇ ਇੱਥੇ ਮੰਮੀ ਮੇਰੇ ਤੋਂ ਅੱਗੇ ਚੱਲ ਰਹੀ ਸੀ, ਤਾਂ ਇੱਥੇ ਅਸੀਂ ਮੱਥਾ ਟੇਕਿਆ ਤਾਂ ਚਾਰੋਂ ਮਨ ਨੂੰ ਬੜਾ ਸਕੂਨ ਮਿਲਿਆ ਡੇਢ ਵਜੇ ਦੇ ਟਾਈਮ ਮੱਥਾ ਟੇਕ ਕੇ। ਤੇ ਫਿਰ ਮੈਂ ਸੋਚਿਆ ਥੋੜ੍ਹਾ ਪਾਠ ਕਰ ਲਿਆ ਜਾਵੇ, ਤਾਂ ਇੱਥੇ ਅਸੀਂ ਬਾਣੀ ਦਾ ਜਾਪ ਕੀਤਾ ਬੈਠ ਕੇ, ਤੇ ਫਿਰ ਬਾਬਾ ਜੀ ਕੋਲੋਂ ਮੱਥਾ ਟੇਕ ਕੇ ਅਸੀਂ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਏ ਸੱਚਖੰਡ ਤੋਂ। ਤੇ ਇੱਥੇ ਬਾਬਾ ਜੀ ਗਾਗਰ ਲੈ ਕੇ ਪਹੁੰਚ ਚੁੱਕੇ ਸੀ ਤੇ ਇੱਥੋਂ ਹੁਣ ਬਾਬਾ ਜੀ ਨਮਸਤਕ ਕਰਕੇ ਗਾਗਰ ਲੈ ਕੇ ਜਾਣਗੇ, ਜਿਹਦੇ ਵਿੱਚ ਕਿ ਗਾਗਰ ਗੋਦਾਵਰੀ ਨਦੀ ਤੋਂ ਜਲ ਭਰ ਕੇ ਲਿਆਉਣਗੇ ਤੇ ਇਸ਼ਨਾਨ ਕਰਵਾਉਣਗੇ ਬਾਬਾ ਜੀ ਦਾ। ਤੇ ਬਾਬਾ ਜੀ ਦੇ ਨਾਲ ਨਾਲ ਅਸੀਂ ਵੀ ਪੈਦਲ ਗਏ ਗੋਦਾਵਰੀ ਨਦੀ ਤੱਕ ਤੇ ਨਾਲ ਸੰਗਤਾਂ ਵੀ ਪੈਦਲ ਜਾ ਰਹੀਆਂ ਸੀ। ਤੇ ਅਸੀਂ ਗੋਦਾਵਰੀ ਨਦੀ ਤੇ ਪਹੁੰਚ ਚੁੱਕੇ ਸੀ। ਤੁਸੀਂ ਦੇਖ ਸਕਦੇ ਹੋ ਕਿ ਗੋਦਾਵਰੀ ਨਦੀ ਦੇ ਉੱਤੇ ਸੰਗਤਾਂ ਦੀ ਬਹੁਤ ਭਾਰੀ ਗਿਣਤੀ ਸੀ, ਜਦ ਕਿ ਡੇਢ ਦੋ ਵਜੇ ਦਾ ਟਾਈਮ ਹੋਇਆ ਹੋਇਆ ਸੀ। ਤੇ ਫਿਰ ਬਾਬਾ ਜੀ ਨੇ ਉੱਥੇ ਜਾ ਕੇ ਅਰਦਾਸ ਕੀਤੀ ਤੇ ਅਰਦਾਸ ਦੇ ਵਿੱਚ ਅਸੀਂ ਵੀ ਸਾਰੇ ਸ਼ਾਮਲ ਹੋਏ। ਤੇ ਇੱਥੇ ਸਾਰੇ ਇੰਤਜ਼ਾਰ ਕਰ ਰਹੇ ਸੀ ਕਿ ਬਾਬਾ ਜੀ ਕਦੋਂ ਗਾਗਰ ਭਰ ਕੇ ਬਾਹਰ ਆਉਣਗੇ। ਤੇ ਇੱਥੇ ਸਾਰੀ ਅਰਦਾਸ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਬਾਬਾ ਜੀ ਬਾਹਰ ਆ ਗਏ ਤੇ ਬਾਬਾ ਜੀ ਨੇ ਮੋਢਿਆਂ ਦੇ ਉੱਤੇ ਦੇਖੋ ਗਾਗਰ ਚੱਕੀ ਹੋਈ ਹੈ, ਜਿਹਦੇ ਨਾਲ ਕਿ ਉਹ ਬਾਬਾ ਜੀ ਦਾ ਇਸ਼ਨਾਨ ਕਰਾਉਂਦੇ ਨੇ। ਗੋਦਾਵਰੀ ਨਦੀ ਤੋਂ ਇਹ ਜਲ ਜਿਹੜਾ ਲਿਆ ਜਾਂਦਾ ਆ, ਇੱਥੋਂ ਲਿਆ ਕੇ ਤੇ ਸੱਚਖੰਡ 'ਚ ਲੈ ਕੇ ਜਾਣਗੇ ਤੇ ਇਸ਼ਨਾਨ ਕਰਵਾਉਣਗੇ ਬਾਬਾ ਜੀ ਦਾ। ਤੇ ਮੈਂ ਤੇ ਮੰਮੀ ਵੀ ਨਾਲ ਸੀ, ਤਾਂ ਮੰਮੀ ਤੇ ਮੈਂ ਬਾਬਾ ਜੀ ਦੇ ਨਾਲ ਨਾਲ ਵਾਪਸ ਵੀ ਆਏ। ਤੇ ਬਾਬਾ ਜੀ ਨੇ ਇੱਥੇ ਆ ਕੇ, ਵੱਡੇ ਬਾਬਾ ਜੀ ਨੇ ਨਮਸਤਕ ਕੀਤੀ ਤੇ ਬਾਬਾ ਜੀ ਨੇ ਮੱਥਾ ਟੇਕਿਆ। ਤੇ ਅੱਜ ਦਾ ਵਲੌਗ ਇੱਥੇ ਹੀ ਖਤਮ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।